ਇਹਨਾਂ ਨੂੰ ਜਿਹੜੇ ਨਰਕਾਂ ਦੀ ਟਿਕਟ ਦਊ ਨਾ, ਇਹਨਾਂ ਨੂੰ ਇੱਕੀ ਲੱਖ ਰੁਪਏ ਇਨਾਮ ਦਊਂਗਾ। ਜੇ ਕੋਈ ਡਰਦਾ ਵਾ ਫੜਾਉਣ ਤੋਂ ਇਹਨਾਂ ਨੂੰ ਤਾਂ ਮੈਨੂੰ ਦੱਸ ਦਿਓ, ਮੈਂ ਫੜਾ ਦੂੰਗਾ ਇਹਨਾਂ ਨੂੰ। ਇਹ ਜਿੰਨਾ ਜ਼ੋਰ ਮਰਜ਼ੀ ਲਾ ਲੈਣ, ਇਹਨਾਂ ਦਾ ਨਾ ਕਦੇ ਖਾਲਿਸਤਾਨ ਬਣਿਆ, ਨਾ ਕਦੇ ਬਣੂਗਾ। ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਰਿਹਾ, ਡਰਾ ਰਿਹਾ ਲੋਕਾਂ ਨੂੰ, ਧਮਕੀਆਂ ਦੇ ਰਿਹਾ, ਫਿਰੌਤੀ ਮੰਗ ਰਿਹਾ। ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਇਹਦੇ ਮੈਂ ਹੋਵਾਂ ਨਾ, ਮੈਂ ਤਾਂ ਇਹਨਾਂ ਦੇ ਬੇੜਿਆਂ ਨਾਲ ਇਹਨਾਂ ਨੂੰ ਨਰਕਾਂ ਟਿਕਟ ਦੇ ਦੇਵਾਂ ਇਹਨਾਂ ਨੂੰ, ਕਿਉਂਕਿ ਲੋਕ ਸਾਡੇ ਪੰਜਾਬ ਦੀ ਧਰਤੀ ਤੇ ਬੋਝ ਨੇ। ਜੰਮੇ ਪੰਜਾਬ ਤੇ ਜੋ ਖਾਂਦੇ ਆਈਐਸਆਈ ਦਾ। ਨਰਕਾਂ ਦੀ ਟਿਕਟ ਮਿਲਣੀ ਚਾਹੀਦੀ ਇਹਨਾਂ ਸਾਰਿਆਂ ਨੂੰ। ਭਰਾਵੋ, ਜੈ ਸ਼੍ਰੀ ਰਾਮ, ਭਾਰਤ ਮਾਤਾ ਦੀ ਜੈ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਨਵਾਂ ਸਾਲ ਆ, ਨਵੇਂ ਸਾਲ ਤੇ ਸਾਰੇ ਦੇਸ਼ ਪ੍ਰੇਮੀਆਂ ਨੂੰ ਬਹੁਤ ਬਹੁਤ ਵਧਾਈਆਂ। ਅੱਜ ਇੱਕ ਹੋਰ ਬਹੁਤ ਵੱਡੀ ਗੱਲ ਹੋਈ ਆ ਵਧਾਈਆਂ ਵਾਲੀ। ਭਾਰਤ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਅਤੇ ਦੇਸ਼ ਦੇ ਗ੍ਰਹਿ ਮੰਤਰੀ ਸ਼੍ਰੀ ਅਮਿਤ ਸ਼ਾਹ ਜੀ ਨੇ ਜਿਹੜਾ ਪੰਜਾਬ ਨੂੰ ਬਰਬਾਦ ਕਰਨ ਲੱਗਿਆ ਸੀ ਗੋਲਡੀ ਬਰਾੜ, ਉਸ ਨੂੰ ਅੱਤਵਾਦੀ ਐਲਾਨ ਦਿੱਤਾ ਗਿਆ। ਮੈਂ ਸਭ ਤੋਂ ਪਹਿਲਾਂ ਕੇਂਦਰ ਸਰਕਾਰ ਦਾ ਧੰਨਵਾਦ ਕਰਦਾ ਵਾਂ ਤੇ ਸਵਾਗਤ ਕਰਦਾ ਵਾਂ। ਉਸ ਤੋਂ ਬਾਅਦ ਜਿਹੜਾ ਲੰਡਾ ਹਰੀਕੇ ਆ, ਉਸ ਨੂੰ ਵੀ ਐਲਾਨਿਆ ਸੀ ਅੱਤਵਾਦੀ, ਅਤੇ ਹੋਰ ਜਿਹੜੇ ਜਿਹੜੇ ਹੈਗੇ ਆ ਲੰਡੀ ਬੁੱਚੀ ਜੇ ਹੋਰ ਆ, ਜਿਹੜਾ ਅਰਸ਼ ਡੱਲਾ ਜਿਹਾ ਉਹ ਹੈਗਾ, ਹੋਰ ਜਿਹੜੇ ਦੋ ਚਾਰ ਹੈਗੇ ਆ, ਇਹਨਾਂ ਦਾ ਸਾਰਿਆਂ ਦਾ ਨਾ ਨਰਕਾਂ ਦੀ ਟਿਕਟ ਮਿਲਣੀ ਚਾਹੀਦੀ ਇਹਨਾਂ ਸਾਰਿਆਂ ਨੂੰ। ਮੈਂ ਅੱਜ ਸਵੇਰੇ ਸ਼੍ਰੀ ਹਰਿਦੁਆਰ ਸਾਹਿਬ ਤੋਂ ਲਾਈਵ ਪਾਇਆ ਸੀ ਵੀ ਹੇ ਮਾਂ ਗੰਗਾ, ਇਹਨਾਂ ਨੂੰ ਇੱਥੇ ਹੀ ਸੰਭਾਲਾ, ਖਾਲਿਸਤਾਨੀਆਂ ਨੂੰ, ਗੈਂਗਸਟਰਾਂ ਨੂੰ। ਉਸ ਤੋਂ ਬਾਅਦ ਸਾਡੀ ਪਰਮਾਤਮਾ ਨੇ ਨਵੇਂ ਸਾਲ ਤੇ ਗੱਲ ਸੁਣੀ, ਵਾਹਿਗੁਰੂ ਨੇ ਸੁਣੀ, ਜੈ ਸ਼੍ਰੀ ਰਾਮ ਨੇ ਸੁਣੀ, ਹਰ ਹਰ ਮਹਾਂਦੇਵ ਨੇ ਸੁਣੀ ਕਿ ਸ਼ਾਮ ਨੂੰ ਖਬਰ ਆ ਗਈ ਕਿ ਅੱਤਵਾਦੀ ਐਲਾਨ ਦਿੱਤਾ ਗਿਆ ਗੋਲਡੀ ਬਰਾੜ ਨੂੰ। ਬਹੁਤ ਖੁਸ਼ੀ ਵਾਲੀ ਗੱਲ ਆ। ਹੁਣ ਮੈਂ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਵਾਂ, ਜਿਹੜੇ ਲੰਡਾ ਹੋਇਆ ਹਰੀਕੇ, ਅਰਸ਼ ਡੱਲਾ ਹੋ ਗਿਆ, ਗੋਲਡੀ ਬਰਾੜ ਹੋ ਗਿਆ, ਇਹਨਾਂ ਦਾ ਨੂੰ ਇਹਨਾਂ ਨੂੰ ਜਿਹੜਾ ਨਰਕਾਂ ਦੀ ਟਿਕਟ ਦਊ ਨਾ, ਇਹਨਾਂ ਨੂੰ ਇੱਕੀ ਲੱਖ ਰੁਪਏ ਇਨਾਮ ਦਊਂਗਾ। ਇਹਨਾਂ ਨੂੰ ਜਲਦ ਨਰਕਾਂ ਦੀ ਟਿਕਟ ਦੇਣੀ ਚਾਹੀਦੀ ਆ। ਜਿਹੜਾ ਗੁਰਪਤਵੰਤ ਪੰਨੂ ਆ ਚੌਥਾ, ਉਹਨੂੰ ਵੀ ਦੇ ਦਿਓ, ਕਿਉਂਕਿ ਲੋਕ ਸਾਡੇ ਪੰਜਾਬ ਦੀ ਧਰਤੀ ਤੇ ਬੋਝ ਨੇ। ਜੰਮੇ ਪੰਜਾਬ ਤੇ ਜੋ ਖਾਂਦੇ ਆਈਐਸਆਈ ਦਾ। ਇਹਨਾਂ ਲੋਕਾਂ ਨੇ ਬਹੁਤ ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਚੂਸ ਲਿਆ, ਡਰਾ ਰਹੇ ਲੋਕਾਂ ਨੂੰ, ਧਮਕੀਆਂ ਦੇ ਰਹੇ, ਫਿਰੌਤੀਆਂ ਮੰਗ ਰਹੇ ਆ। ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਇਹ ਜਿੰਨਾ ਜ਼ੋਰ ਮਰਜ਼ੀ ਲਾ ਲੈਣ, ਇਹਨਾਂ ਦਾ ਨਾ ਕਦੇ ਖਾਲਿਸਤਾਨ ਬਣਿਆ, ਨਾ ਕਦੇ ਬਣੂਗਾ। ਅਸੀਂ ਵੀ ਉਸ ਵਾਹਿਗੁਰੂ ਤੋਂ ਡਰਦੇ ਹਾਂ ਕਿ ਹਰ ਰੋਜ਼ ਅਰਦਾਸ ਕਰਦੇ ਹਾਂ, ਖਾਲਿਸਤਾਨ ਦਾ ਭੋਗ ਪਾ ਦਿਓ, ਖਾਲਿਸਤਾਨ ਦਾ ਭੋਗ ਪਾ ਕੇ ਹੀ ਦਮ ਲਵਾਂਗੇ। ਲੰਡੀ ਬੁੱਚੀ ਦੀ ਕੋਈ ਪਰਵਾਹ ਨਹੀਂ ਕਰਨੀ, ਕਮੈਂਟਾਂ ਦੀ ਪਰਵਾਹ ਨਹੀਂ ਕਰਨੀ ਤੁਸੀਂ, ਕੀ ਹੋ ਰਿਹਾ ਕੀ ਨਹੀਂ ਹੋ ਰਿਹਾ, ਕਿਉਂਕਿ ਤੁਸੀਂ ਦੇਸ਼ ਨੂੰ ਪਿਆਰ ਕਰਨਾ ਵਾ, ਰਾਸ਼ਟਰ ਨੂੰ ਪਿਆਰ ਕਰਨਾ ਵਾ। ਅਸੀਂ ਹਮੇਸ਼ਾ ਬੀ ਆਰ ਅੰਬੇਦਕਰ ਜੀ ਦੇ ਸੰਵਿਧਾਨ ਨੂੰ ਮੰਨਣ ਵਾਲੇ ਵਿਅਕਤੀ ਹਾਂ। ਇਹ ਲੋਕ ਹਿੰਦੁਸਤਾਨ ਵਿਰੋਧੀ ਨੇ, ਪੰਜਾਬ ਵਿਰੋਧੀ ਨੇ, ਪੰਜਾਬ ਪੰਜਾਬੀਆਂ ਦੇ ਵਿਰੋਧੀ ਨੇ, ਕਿਉਂਕਿ ਇਹਨਾਂ ਦੀ ਇੱਕ ਨਹੀਂ ਚੱਲਣ ਦੇਵਾਂਗੇ। ਜਿੱਥੇ ਕੇਂਦਰ ਸਰਕਾਰ ਨੂੰ ਗੁਰਸਿਮਰਨ ਸਿੰਘ ਮੰਡ ਦੀ ਲੋੜ ਆ, ਉੱਥੇ ਨਾਲ ਖੜੂਗਾ, ਸਪੋਰਟ ਕਰੂਗਾ। ਜੇ ਕੋਈ ਡਰਦਾ ਵਾ ਫੜਾਉਣ ਤੋਂ ਇਹਨਾਂ ਨੂੰ ਤਾਂ ਮੈਨੂੰ ਦੱਸ ਦਿਓ, ਮੈਂ ਫੜਾ ਦੂੰਗਾ ਇਹਨਾਂ ਨੂੰ। ਮੇਰਾ ਨੰਬਰ ਹੈ ਪਚਾਨਵੇਂ ਜ਼ੀਰੋ ਸੋਲਾਂ ਪੰਦਰਾਂ ਪੰਜ ਸੌ ਪਚਵੰਜਾ, ਇਹਨੂੰ ਮੈਂ ਫੜਾ ਦੂੰਗਾ ਇਹਨਾਂ ਨੂੰ। ਇਹ ਕਿਉਂਕਿ ਅਸੀਂ ਆਪਣੇ ਦੇਸ਼ ਦਾ ਖਾਂਦੇ ਆ, ਜਿਵੇਂ ਗੁਰਦਾਸ ਮਾਨ ਜੀ ਦਾ ਗਾਣਾ ਨਾ, ਆਪਣੇ ਦੇਸ਼ ਦਾ ਖਾਈਏ ਬੁਰਾ ਨਾ ਤੱਕੀਏ। ਇਸ ਕਰਕੇ ਭਰਾਵੋ, ਮੈਂ ਫਿਰ ਕੇਂਦਰ ਸਰਕਾਰ ਦਾ ਧੰਨਵਾਦ ਕਰਦਾ ਵਾਂ ਜਿਹੜਾ ਇਹਨੂੰ ਅੱਤਵਾਦੀ ਐਲਾਨਿਆ ਗੋਲਡੀ ਬਰਾੜ ਨੂੰ। ਇਹਦੇ ਮੈਂ ਹੋਵਾਂ ਨਾ, ਮੈਂ ਤਾਂ ਇਹਨਾਂ ਦੇ ਥਪੇੜਿਆਂ ਨਾਲ ਹੀ ਇਹਨਾਂ ਨੂੰ ਨਰਕਾਂ ਟਿਕਟ ਦੇ ਦੇਵਾਂ ਇਹਨਾਂ ਨੂੰ, ਕਿਉਂਕਿ ਬਹੁਤ ਚਾਮਲੇ ਹੋਏ ਇਹਨਾਂ ਨੇ, ਧੌਣ 'ਚ ਕੀਲਾ ਆਇਆ ਇਹਨਾਂ ਦੇ, ਇਹਨਾਂ ਧੌਣ 'ਚ ਕੀਲਾ ਕੱਢਣਾ ਇਹਨਾਂ ਦਾ। ਧੰਨਵਾਦ।